ਬਹੁਪੱਖੀ ਲੇਖਕ ਬੂਟਾ ਸਿੰਘ ਚੌਹਾਨ, ਉਹਨਾਂ ਦਾ ਪਹਿਲਾ ਸਨਮਾਨ ਹੋਵੇਗਾ। ਉਸ ਤੋਂ ਬਾਅਦ ਉਹ ਸਨਮਾਨ ਦੇ ਵਿੱਚ ਡਾਕਟਰ ਰਾਮਪਾਲ, ਡਾਕਟਰ ਤਰਸਪਾਲ, ਡਾਕਟਰ ਮੇਘਾ ਸਿੰਘ ਜੀ ਨਾਲ ਸਾਥ ਦੇਣਗੇ। ਸਾਹਿਬ ਦੇ ਬੋਲਣ ਤੋਂ ਬਾਅਦ ਜਿਹੜੇ ਸਾਡੇ ਤਿੰਨ ਸਨਮਾਨ ਪਹਿਲਾਂ ਰਹਿ ਗਏ ਸੀ, ਉਹ ਅੱਜ ਕਰਨੇ ਆ, ਜਿਹਦੇ ਵਿੱਚ ਡਿੰਪਲ ਕੁਮਾਰ, ਪਾਲ ਸਿੰਘ ਜੀ ਲਹਿਰੀ, ਡਾਕਟਰ ਜੋਗਿੰਦਰ ਸਿੰਘ ਨਰਾਲਾ ਜੀ ਦਾ, ਇਹ ਤਿੰਨੋਂ ਸਨਮਾਨ ਇਸ ਤੋਂ ਬਾਅਦ ਕੀਤੇ ਜਾਣਗੇ। ਇਹ ਨੇੜੇ ਆ ਜਾਣ ਮੰਚ ਦੇ, ਡਿੰਪਲ ਕੁਮਾਰ ਜੀ ਤੇ ਪਾਲ ਸਿੰਘ ਲਹਿਰੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਬਰਨਾਲਾ ਇਲਾਕੇ ਚੋਂ ਆਏ ਹੋਏ ਲੇਖਕ ਅਤੇ ਸਾਹਿਤ ਪ੍ਰੇਮੀਓ, ਅੱਜ ਬੜੀ ਦੇਰ ਬਾਅਦ ਪੰਜਾਬੀ ਸਾਹਿਤ ਸਭਾ ਵੱਲੋਂ, ਤੇਜਾ ਸਿੰਘ ਇੱਕ ਮਿੰਟ, ਇਹ ਫਿਰ ਕਰ ਇਸ ਤਰ੍ਹਾਂ ਦਾ ਪ੍ਰੋਗਰਾਮ ਵੇਖਣ ਦਾ ਮੌਕਾ ਮਿਲ ਰਿਹਾ ਹੈ। ਇਸੇ ਸਭਾ ਵੱਲੋਂ ਕਦੇ ਸਮਾਂ ਸੀ ਜਦੋਂ ਇੱਕ ਸਧਾਰਨ ਜਿਹੀ ਕਿਸੇ ਕਿਤਾਬ ਤੇ ਗੋਸ਼ਟੀ ਹੁੰਦੀ ਤੇ ਉੱਥੇ ਇੰਨਾ ਇਕੱਠ ਜਿੰਨਾ ਹੋਣਾ ਇੰਨਾ ਇਕੱਠ ਹੁੰਦਾ ਸੀ। ਜੇ ਕਹਾਣੀ ਗੋਸ਼ਟੀ ਹੁੰਦੀ ਸੀ ਤਾਂ ਉੱਥੇ ਸਿਰਫ ਕਹਾਣੀਆਂ ਹੀ ਪੜ੍ਹੀਆਂ ਜਾਂਦੀਆਂ ਸੀ, ਕਹਾਣੀਆਂ ਤੇ ਹੀ ਬੋਲਿਆ ਜਾਂਦਾ ਸੀ। ਹੁਣ ਵਾਂਗ ਇਹ ਨਹੀਂ ਸੀ ਕਿ ਚਾਲੀ ਸਰੋਤੇ ਚਾਲੀ ਹੋਈ ਕਿਤਾਬ ਪੜ੍ਹਨਗੇ ਉਹ। ਇਹ ਸਾਡੇ ਪੰਜਾਬ ਪੱਧਰ ਤੇ ਆਈ ਹੋਈ ਬੜੀ ਵੱਡੀ ਗਿਰਾਵਟ ਹੈ ਇਹ, ਜਿਹੜੀ ਕਿ ਕਦੇ ਵੀ ਜਿਸ ਬਹਿਸ ਬਾਰੇ ਅਸੀਂ ਇਕੱਠੇ ਹੁੰਦੇ ਹਾਂ ਉਹਦਾ ਪੌਣਾ ਹਿੱਸਾ ਘੱਟੋ ਘੱਟ ਨਵੀਂ ਲਿਖੀ ਜਾ ਰਹੀ ਕਵਿਤਾ ਦੀ ਬਲੀ ਚੜ੍ਹ ਜਾਂਦਾ। ਮੈਂ ਕਹਿੰਦਾ ਸਾਹਿਤ ਲਈ ਇਹ ਅਤਿਅੰਤ ਬੁਰਾ ਹੈ। ਤੇ ਜਿਹੜੀਆਂ ਸਾਡੀਆਂ ਮੀਟਿੰਗਾਂ ਸੀ ਪਹਿਲਾਂ ਹਰ ਮਹੀਨੇ ਹੁੰਦੀਆਂ ਸੀ ਰਾਹੀ ਸਾਹਿਬ ਦੇ ਚੁਬਾਰੇ 'ਚ ਜਾਂ ਕਿਤੇ ਹੋਰ, ਉਹਨਾਂ ਦਾ ਬੁਰੀ ਤਰ੍ਹਾਂ ਭੋਗ ਪੈ ਚੁੱਕਿਆ ਉਹ, ਜਿਹੜਾ ਕਿ ਇਹ ਵੀ ਬਹੁਤ ਬੁਰਾ ਹੈ। ਸਾਨੂੰ ਪੁਰਾਣੀਆਂ ਰਵਾਇਤਾਂ ਨਕਾਰਨੀਆਂ ਨਹੀਂ ਚਾਹੀਦੀਆਂ, ਉਹਨਾਂ ਨੂੰ ਸੰਜੀਵ ਕਰਨਾ ਚਾਹੀਦਾ। ਸਾਡੇ ਕੋਈ ਇਹ ਵੀ ਸਮਾਂ ਸੀ ਕਿ ਸਟੇਸ਼ਨ ਤੇ ਸ਼ਾਮ ਨੂੰ ਪੰਦਰਾਂ ਪੰਦਰਾਂ ਲੇਖਕ ਇਕੱਠੇ ਹੁੰਦੇ, ਉੱਥੇ ਕੋਈ ਆਪਦੀ ਰਚਨਾ ਸੁਣਾਉਂਦਾ, ਕੋਈ ਗੱਲ ਕਰਦਾ। ਹੁਣ ਉਹਦਾ ਵੀ ਭੋਗ ਪੈ ਚੁੱਕਿਆ। ਸਾਡੇ ਕੋਲ ਸਮਾਗਮ ਰਹਿ ਗਏ ਜਿਹਦੀ ਅਸੀਂ ਕੋਈ ਕਵਿਤਾ ਗਜ਼ਲ ਸੁਣਦੇ ਹਾਂ, ਬੜਾ ਦਿਲ ਕਰਦਾ ਕਿ ਇਹਨੂੰ ਕੁਝ ਦੱਸੀਏ, ਪਰ ਦੱਸੀਏ ਕਿਹਨੂੰ, ਕੋਈ ਪੁੱਛਣਾ ਨਹੀਂ ਚਾਹੁੰਦਾ। ਮੇਰੀਆਂ ਗੱਲਾਂ ਕੋਰੀਆਂ ਹੋਣਗੀਆਂ, ਤੁਹਾਨੂੰ ਬੁਰੀਆਂ ਵੀ ਲੱਗਣਗੀਆਂ, ਮੈਂ ਅੰਤ 'ਚ ਮਾਫੀ ਵੀ ਮੰਗਾਂਗੇ। ਅਸੀਂ ਬਰਨਾਲੇ ਇਲਾਕੇ ਦਾ ਉਸ ਤਰ੍ਹਾਂ ਦਾ ਨਾਮ ਚਾਹੁੰਦੇ ਹਾਂ ਜਿਸ ਵੇਲੇ ਕਿਸ ਜਿਸ ਤਰ੍ਹਾਂ ਦਾ ਕਿਸੇ ਵੇਲੇ ਹੁੰਦਾ ਸੀ, ਜਦੋਂ ਬੂਟਾ ਸਿੰਘ ਸ਼ਾਦ ਵਰਗੇ ਦੇ ਨਾਵਲ ਦਾ ਲੱਖ ਲੱਖ ਪਰਚੀ ਕਾਪੀ ਉਹਦੀ ਵਿਕਦੀ ਸੀ, ਉਦੋਂ ਵੀ ਉਹ ਮੈਂਬਰ ਸੀ।
ਜਦੋਂ ਕਿ ਗੁਰਦਿਆਲ ਸਿੰਘ ਵਰਗੇ ਜੈਤੋ ਤੋਂ ਸਾਈਕਲ ਤੇ ਆਉਂਦੇ ਹੁੰਦੇ ਸੀ, ਉਦੋਂ ਵੀ ਉਹ ਮੈਂਬਰ ਸੀ, ਜਦ ਕਿ ਉਹਨਾਂ ਦਾ ਨਾਮ ਚੱਲ ਪਿਆ ਸੀ। ਪਰ ਹੁਣ ਉਹ ਰਵਾਇਤਾਂ ਖਤਮ ਹੁੰਦੀਆਂ ਜਾ ਰਹੀਆਂ। ਕਿਰਪਾ ਕਰਕੇ ਉਹਨਾਂ ਨੂੰ ਸੰਜੀਵ ਕਰੋ। ਜਿਸ ਜਿਹੜੇ ਮੋੜ ਤੇ ਅੱਜ ਸਾਡਾ ਪੰਜਾਬੀ ਸਾਹਿਤ ਆ ਚੁੱਕਿਆ ਹੈ, ਮੈਂ ਗਾਸੋ ਸਾਹਿਬ ਸਮੇਤ ਸਭ ਨੂੰ ਇਹ ਗੱਲ ਕਹਿਣਾ ਕਿ ਸਾਡੇ ਅੱਜ ਵੱਡੀ ਹਕੀਕਤ ਇਹ ਹੈ ਕਿ ਕਿਸੇ ਭਾਸ਼ਾ 'ਚ ਸਾਡੀ ਕਿਸੇ ਪੰਜਾਬੀ ਦੀ ਕਿਤਾਬ ਦੀ ਕੋਈ ਲੋੜ ਨਹੀਂ, ਜਦੋਂ ਕਿ ਸਾਡੇ ਪੰਜਾਬੀ ਧੜਾ ਧੜ ਮਤਲਬ ਨਾਵਲ ਅਨੁਵਾਦ ਹੋਏ ਵਿਕ ਰਹੇ ਨੇ, ਬੇਥਾਹ ਵਿਕ ਰਹੇ ਨੇ, ਕਈ ਕਈ ਐਡੀਸ਼ਨ ਛਪ ਰਹੇ ਨੇ, ਜਦ ਕਿ ਸਾਡਾ ਸਾਹਿਤ ਉੱਥੋਂ ਤੱਕ ਕਿਉਂ ਨਹੀਂ ਜਾ ਸਕਿਆ? ਸਾਨੂੰ ਸਿਰ ਜੋੜ ਕੇ ਸੋਚਣ ਦੀ ਇਹ ਲੋੜ ਹੈ। ਸਰਬਜੀਤ ਸਿੰਘ ਬੈਠੇ ਨੇ, ਅਸੀਂ ਇੱਥੇ ਇਕੱਲਿਆਂ ਕਾਨਫਰੰਸਾਂ ਨਾ ਕਰੀਏ। ਤੁਸੀਂ ਇਹ ਵੀ ਵਿਚਾਰ ਕਰੋ ਕਿ ਅਸੀਂ ਡਾਊਨ ਕਿਉਂ ਚਲੇ ਗਏ, ਕਿਹੜੇ ਲੇਖਕ ਦੀ ਕਿਤਾਬ ਅੱਜ ਉਡੀਕੀ ਜਾ ਰਹੀ ਹੈ ਜਾਂ ਕਿਹੜੇ ਲੇਖਕ ਦੇ ਪਿੱਛੇ ਕਿਤਾਬਾਂ ਛਾਪਣ ਵਾਲੇ ਮਗਰ ਮਗਰ ਫਿਰਦੇ ਨੇ। ਸਾਨੂੰ ਇਹ ਗੱਲਾਂ ਸਾਰੀਆਂ ਸਿਰ ਜੋੜ ਕੇ ਕਰਨੀਆਂ ਪੈਣਗੀਆਂ। ਬੜੀ ਵੱਡੀ ਗੱਲ ਹੈ ਕਿ ਚਲੋ ਐਤਕੀ ਨਵੀਂ ਟੀਮ ਆਈ ਹੈ, ਟੀਮ ਨੇ ਇੱਕ ਨੇ ਆਉਣਾ ਹੁੰਦਾ, ਇੱਕ ਨੇ ਜਾਣਾ ਹੁੰਦਾ। ਇਹ ਹੱਟ ਦੀਆਂ ਟਿੰਡਾਂ ਆਦਿ ਕਾਲ ਤੋਂ ਵਗਦੀਆਂ ਆਈਆਂ, ਖਾਲੀ ਉਹ ਚਲੀਆਂ ਗਈਆਂ, ਭਰੀਆਂ ਆਈਆਂ ਗਈਆਂ। ਇਹ ਸਿਲਸਿਲਾ ਚੱਲਦਾ ਆਇਆ, ਚੱਲਦਾ ਰਹਿਣਾ ਇਹ। ਜਦ ਕਿ ਜਿਹੜੇ ਕਿਸੇ ਦਾ ਪੀਰੀਅਡ ਹੋਵੇ, ਉਹਦਾ ਕੋਈ ਜ਼ਿਕਰ ਹੋਣਾ ਚਾਹੀਦਾ ਕਿ ਉਹਨੇ ਆਹ ਕੰਮ ਕੀਤੇ, ਆਹ ਕੰਮ ਹੋਣ। ਮੈਂ ਨਹੀਂ ਕਹਿੰਦਾ ਕਿ ਉਹਦੇ 'ਚ ਕੀ ਹੋਵੇ, ਮੈਂ ਤਾਂ ਤੁਹਾਨੂੰ ਵਿਸ਼ਵਾਸ ਇੱਕੋ ਦਿਵਾਉਣਾ ਕਿ ਮੈਨੂੰ ਉੱਨੀ ਸੌ ਨੱਬੇ ਦੇ ਵਿੱਚ ਸਾਡੇ ਇਲਾਕੇ ਦੇ ਸੰਤ ਬਲਬੀਰ ਸਿੰਘ ਘੁੰਨਸ ਨੇ ਇੱਕ ਟਰਸਟ ਦੀ ਜ਼ਿੰਮੇਵਾਰੀ ਦਿੱਤੀ, ਜਿਹੜਾ ਕਿ ਉਸ ਵੇਲੇ ਇਕਾਨਵੇਂ ਤੁਹਾਨੂੰ ਪਤਾ ਕਿ ਇਕਵੰਜਾ ਸੌ ਰੁਪਏ ਦੀ ਕੀਮਤ ਕੀ ਹੁੰਦੀ ਸੀ। ਉਹਦੀ ਡਿਊਟੀ ਲਾਈ ਵੀ ਹਰ ਦੁਸਹਿਰੇ ਦੇ ਮੌਕੇ ਤੇ ਇੱਕ ਲੇਖਕ ਨੂੰ ਸਨਮਾਨ ਦਿੱਤਾ ਜਾਵੇ। ਮੈਨੂੰ ਮਾਣ ਦੀ ਗੱਲ ਹੈ ਕਿ ਜਿਹੜੇ ਲੇਖਕਾਂ ਦੀ ਅਸੀਂ ਚੋਣ ਕੀਤੀ, ਉਹਦੇ ਵਿੱਚ ਪਾਤਰ ਸਾਹਿਬ ਬੈਠੇ ਨੇ, ਉਹਦੇ ਵਿੱਚ ਗਾਸੋ ਸਾਹਿਬ ਬੈਠੇ ਨੇ, ਉਹਦੇ ਵਿੱਚ ਰਵਿੰਦਰ ਭੱਠਲ ਜੀ ਬੈਠੇ ਨੇ, ਜੋਗਿੰਦਰ ਸਿੰਘ ਨਿਰਾਲਾ ਬੈਠੇ ਨੇ, ਰਾਹੀ ਸਾਹਿਬ ਸਾਡੇ ਜੀ ਨਹੀਂ, ਉਹਨਾਂ ਸਨਮਾਨ ਹੋਇਆ। ਅਸੀਂ ਆਪਦੇ ਬੰਦੇ ਵੀ ਨਹੀਂ ਛੱਡੇ, ਨਹੀਂ ਸਾਡੇ ਰਵਾਇਤ ਇਹ ਹੈ ਕਿ ਪਹਿਲਾਂ ਆਪਦੇ ਛੱਡੋ ਤੇ ਬਾਹਰੋਂ ਲਿਆਓ। ਮੈਂ ਚੁਰੰਜਾ ਬੰਦਿਆਂ ਦੇ ਹੁਣ ਤੱਕ ਸਨਮਾਨ ਦੀ ਸਿਫਾਰਿਸ਼ ਕੀਤੀ। ਕੋਈ ਵੀ ਪੰਜਾਬੀ ਸਾਹਿਤ ਕੋਈ ਐਸਾ ਬੰਦਾ ਨਹੀਂ ਉੱਥੇ ਖੜਾ ਕੀਤਾ ਜਿਹਦੇ ਪ੍ਰਤੀ ਸਵਾਲੀਆ ਚਿੰਨ੍ਹ ਲੱਗੇ ਜਾਂ ਲੱਗਣ ਨੂੰ ਕੋਈ ਗੁੰਜਾਇਸ਼ ਹੁੰਦੀ। ਹਜੇ ਤੱਕ ਇਹ ਪਰੰਪਰਾ ਇਕਾਨਵੇਂ ਤੋਂ ਲੈ ਕੇ ਲਗਾਤਾਰ ਚੱਲਦੀ ਰਹੀ ਹੈ। ਫਿਰ ਉਹਦੀ ਗਿਣਤੀ ਦੋ ਹੋਈ, ਫਿਰ ਤਿੰਨ ਵੀ ਹੋਈ, ਚਾਰ ਵੀ ਹੋਈ ਸਾਲ 'ਚ, ਫਿਰ ਪੰਜ ਵੀ ਹੋਈ। ਫਿਰ ਛੋਟੇ ਸਨਮਾਨ ਹਰ ਮੱਸਿਆ ਦੇ ਮੌਕੇ ਤੇ ਉੱਥੇ ਦਸਵੀਂ ਦੇ ਮੌਕੇ ਤੇ ਹੁੰਦੇ ਰਹਿੰਦੇ ਨੇ, ਉਹਦੇ ਵਿੱਚ ਵੀ ਕਾਫੀ ਗਿਣਤੀ ਤੀਹ ਪੈਂਤੀ ਲੇਖਕਾਂ ਦੀ ਗਿਣਤੀ ਉਹ ਹੋਈ। ਸੋ ਜਿਹੜੇ ਯੋਗ ਲੇਖਕ ਨੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ। ਸਾਡਾ ਪੁਰਾਣੇ ਬੰਦਿਆਂ ਦਾ ਤਾਂ ਹੀ ਫਾਇਦਾ ਹੈ। ਜੇ ਤੁਸੀਂ ਕਹਿੰਦੇ ਕੋਈ ਸਾਹਿਤ ਦੀ ਰਾਜਧਾਨੀ, ਪਰ ਇਹ ਵੀ ਸੋਚੋ ਕਿ ਰਾਜਧਾਨੀ ਉੱਜੜ ਕਿਉਂ ਰਹੀ ਹੈ।
ਇਹ ਸਾਡੇ ਮੂਹਰੇ ਸਵਾਲ ਨੇ। ਜਦੋਂ ਅਸੀਂ ਸਵਾਲਾਂ ਮੂਹਰੇ ਜਵਾਬਦੇਹ ਨਹੀਂ ਹੁੰਦੇ ਤਾਂ ਪਤਨ ਉਦੋਂ ਸ਼ੁਰੂ ਹੁੰਦਾ। ਕਿਰਪਾ ਕਰਕੇ ਮੈਂ ਬਹੁਤਾ ਲੰਬਾ ਨਹੀਂ ਬੋਲਣਾ ਚਾਹੁੰਦਾ। ਜੇ ਕੁਝ ਵੱਧ ਘੱਟ ਬੋਲ ਗਿਆ ਹੋਵਾਂ, ਮੈਂ ਬੜੀ ਨਿਮਰਤਾ ਨਾਲ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਬਾਕੀ ਗਜ਼ਲ ਦਾ ਮਾਹੌਲ, ਇੱਥੇ ਬੜੇ ਬੱਚਿਆਂ ਨੇ ਆਪਦੀਆਂ ਰਚਨਾਵਾਂ ਪੇਸ਼ ਕੀਤੀਆਂ ਨੇ। ਮੈਂ ਸਿਰਫ ਇੱਕ ਦੋ ਸ਼ੇਰ ਸੁਣਾ ਕੇ ਤੁਹਾਨੂੰ ਆਪਣੀ ਥਾਂ ਲਵਾਂਗਾ। ਸੁਣਨਾ। ਕਿਸੇ ਨੂੰ ਕੀ, ਕਿਸੇ ਨੂੰ ਕੀ ਤੁਸੀਂ ਗੋਰੇ ਜਾਂ ਕਾਲੇ ਚੰਮਦੇ ਹੋ। ਕਿਸੇ ਨੂੰ ਕੀ ਤੁਸੀਂ ਗੋਰੇ ਜਾਂ ਕਾਲੇ ਚੰਮਦੇ ਹੋ, ਜ਼ਮਾਨਾ ਵੇਖਦਾ ਕਿੰਨੇ ਕੁ ਉਸਦੇ ਕੰਮ ਦੇ ਹੋ। ਕਿਸੇ ਨੂੰ ਕੀ ਤੁਸੀਂ ਗੋਰੇ ਜਾਂ ਕਾਲੇ ਚੰਮਦੇ ਹੋ, ਜ਼ਮਾਨਾ ਵੇਖਦਾ ਕਿੰਨੇ ਕੁ ਉਸਦੇ ਕੰਮ ਦੇ ਹੋ। ਤੁਹਾਡਾ ਲਿਸ਼ਕਣਾ ਕਿੱਥੇ ਗਿਆ ਸੋਚੋ ਕਦੇ, ਤੁਹਾਡਾ ਲਿਸ਼ਕਣਾ ਕਿੱਥੇ ਗਿਆ ਸੋਚੋ ਕਦੇ, ਬੇਗਾਨੇ ਸ਼ੀਸ਼ਿਆਂ ਤੇ ਧੂੜ ਬਣ ਕੇ ਜੰਮਦੇ ਹੋ। ਤੁਹਾਡਾ ਲਿਸ਼ਕਣਾ ਕਿੱਥੇ ਗਿਆ ਸੋਚੋ ਕਦੇ, ਬੇਗਾਨੇ ਸ਼ੀਸ਼ਿਆਂ ਤੇ ਧੂੜ ਬਣ ਕੇ ਜੰਮਦੇ ਹੋ। ਕਿਸੇ ਨੂੰ ਕੀ ਤੁਸੀਂ ਗੋਰੇ ਜਾਂ ਕਾਲੇ ਚੰਮਦੇ ਹੋ, ਜ਼ਮਾਨਾ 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 ਸੋਚਦਾ ਕਿੰਨੇ ਕੁ ਉਸਦੇ, ਜ਼ਮਾਨਾ ਵੇਖਦਾ ਕਿੰਨੇ ਕੁ ਉਸਦੇ ਕੰਮ ਦੇ ਹੋ। ਤੁਸੀਂ ਮੈਨੂੰ ਵੀ ਸੁਣਿਆ, ਤੁਹਾਡਾ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ।